ਹੈਲੋ ਹਾਂਜੀ ਕੌਣ ਬੋਲ ਰਿਹਾ ਜੀ ਕੀ ਬੋਲ ਰਿਹਾ ਬਟਿਆ ਮਹਾਲੀ ਦੇ ਵਿੱਚ ਸੀਗਾ 79 ਦੇ ਵਿੱਚ ਵੀ ਫਾਇਰਿੰਗ ਹੋਈ ਸੀਗੀ ਹਾਂ ਬੰਟੀ ਬੈਂਸ ਆ ਰਹੀ ਹਾਂਜੀ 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 ਦੋਨੇ ਫਰੀਆਂ ਨਹੀਂ ਉਹ ਕਿਹਦੇ ਉੱਪਰ ਚਲਾਈ ਸੀ ਕੀ ਹੈਗਾ ਜੀ ਆਹ ਬੰਟੀ ਬੈਂਸ ਦੇ ਵਿੱਚ ਚਲਾਈ ਉਹ ਕਹਿੰਦੇ ਕੰਡਾ ਜਿਹੜੇ ਫੜੇ ਗਏ ਆ ਤੁਹਾਡੇ ਬੰਦੇ ਉਹਨਾਂ ਨੇ ਤਾਂ ਕਹਿਣਾਗਾ ਵੀ ਇਹ ਜਿਹੜਾ ਕਟਾਣੀ ਵਾਲਾ ਸੀਗਾ ਉਹਨੂੰ ਉਹਦੇ ਉੱਪਰ ਚਲਾਈਆਂ ਗਈਆਂ ਗੋਲੀਆਂ ਕਟਾਣੀ ਗਨਰ ਕੋਣ ਤੁਹਾਨੂੰ ਪਤਾ ਕੋਣ ਹੈ ਗਨਰ ਕੋਣ ਹੈ ਨਹੀਂ ਜਾਨੂੰ ਨਹੀਂ ਪਤਾ ਜੀ ਕੋਣ ਹੈ ਜੀ ਬੰਟੀ ਹੈ ਅੱਛਾ ਅੱਛਾ ਜੀ ਹਾਂ ਕੋਈ ਸੀ ਮੈਨੂੰ ਗਰਾਣਾ ਹੀ ਸੀਗਾ ਹੋਰ ਕੋਈ ਨਹੀਂ ਜੇ ਮਾਰਨਾ ਹੁੰਦਾ ਤਾਂ ਮੈਂ ਮੇਰੇ ਬੰਦੇ ਉੱਥੇ ਹੀ ਸੀਗੇ ਆ ਤੀ ਉੱਥੇ ਮੇਰੇ ਬੰਦੇ ਨੇ ਦੇਖਿਆ ਇਹਨੂੰ ਕਹਿੰਦੇ ਵੀ ਹਾਂ ਫਿਰ ਕੀ ਕਰਨਾ ਮੈਂ ਤਾਂ ਜਾੜ ਕੇ ਮਾਰੇ ਮੈਂ ਪੈਸੇ ਲੈਣੇ ਇਸ ਤੋਂ ਇਹ ਮਾਰ ਥੋੜਾ ਨਾ ਮਾਰੇ ਤਾਂ ਥੋੜਾ ਪੈਸੇ ਮਿਲਣੇ ਭਰਾਵਾ ਗੱਲ ਤਾਂ ਹਾਂ ਠੀਕ ਹੈ ਠੀਕ ਹੈ ਤੁਹਾਡੀ ਹਾਂ ਆ ਤਾਂ ਉੱਥੇ ਹੀ ਸੀਗੇ ਜੇ ਮਾਰਨਾ ਹੁੰਦਾ ਤਾਂ ਉੱਥੇ ਮਾਰ ਦਿੰਦੇ ਪਰ ਫਿਰ ਕਹਦਾ ਕਿਸੇ ਨੂੰ ਮਾਰ ਕੇ ਹਾਂ ਠੀਕ ਹੈ ਕੋਈ ਆਤਰੀ ਮਨਜਾਇਜ਼ ਬੰਦਾ ਮਾਰਾ ਹਾਂ ਠੀਕ ਹੈ ਕੋਈ ਹੂੰ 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 ਕਾਹੋ ਗਲਤ ਕਰਿਆ ਹੋਗਾ ਹੂੰ ਬਿਲਕੁਲ ਬਿਲਕੁਲ ਕਾਹੋ ਗਲਤ ਕਰਿਆ ਹੋਗਾ ਨਾ ਕਿਤਾਬ ਤੋਂ ਮੈਸੇਜ ਨਹੀਂ ਆਇਆ ਅੱਛਾ ਜੀ ਕਿੰਨੇ ਦੀ ਡਿਮਾਂਡ ਕਰੀ ਸੀ ਕਿ ਤੁਸੀਂ ਕਦੋਂ ਕਦੋਂ ਤੋਂ ਕਰ ਰਹੇ ਸੀ ਜੀ ਨੂੰ ਕਾਲ ਜੀ ਮੇਰੇ ਬਾਹਰ ਗਿਆ ਹੋਇਆ ਸੀ ਜਦੋਂ ਆਖਿਆ ਮੈਂ 500 ਨੂੰ ਮੈਂ ਜੀ ਰੇਟ ਹੀ ਕਰਦਾ ਸੀ ਕਰਦਾ ਕੁਝ ਦਿਨ ਹੀ ਵੈਰੀਫਾਈ ਹੈ ਤੇ ਦਰਵਾਜ਼ੇ ਨਾਲ ਉਹਦੇ ਭੇਜ ਤੇ ਮੈਨੂੰ ਪਤਾ ਤਾਂ ਲੱਗਿਆ ਪਿਆ ਅੱਧੀ ਪਿਆਰ ਕੱਟ ਜਾਊਗਾ ਮੈਂ ਕੋਈ ਗੱਲ ਜਿਉਂ ਤੋਂ ਨਾ ਆਉਂਦਾ ਹੋਰ ਹੁੰਦਾ ਫਿਰ ਕੋਈ ਡਰ ਨਹੀਂ ਪਾਣਾ ਸੀ ਇਹਨੂੰ ਹੂੰ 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 ਕੋਈ ਕਿਹਾ ਨਾ ਕਿ ਤਨਾ ਪੈਸੇ ਨਹੀਂ ਲੈਂਦਾ ਇਹ ਮੈਂ ਛੱਡਦਾ ਹੂੰ ਲक्की ਜੀ ਇਹ ਨਹੀਂ ਲੱਗਦਾ ਕਿ ਕਈ ਵਾਰੀ ਹੁਣ ਕੋਈ ਤੁਹਾਡੀ ਜਿੱਦਾਂ ਤੁਸੀਂ ਕਾਲਾ ਕਰਦੇ ਹੋ ਕੋਈ ਹੋਰ ਵੀ ਲੋਕ ਕਾਲਾ ਕਰਕੇ ਤੁਹਾਡਾ ਉਹਦਾ ਨਜਾਇਜ਼ ਫਾਇਦਾ ਉਠਾ ਰਹੇ ਆ ਜਾਂ ਇਹ ਰਸਤਾ ਗਲਤ ਹੈਗਾ ਜਿਹੜਾ ਜਿਸ ਤਰ੍ਹਾਂ ਤੁਸੀਂ ਇਸ ਤਰ੍ਹਾਂ ਕਾਲਾ ਕਰਦੇ ਹੋ ਯਾਰ ਮੇਰੀ ਗੱਲ ਸੁਣੋ ਕੰਪਨੀ ਇਹ ਸਰਕਾਰ ਤੁਹਾਨੂੰ ਤਨਖਾਹ ਲਾ ਦੇਵੇ ਹੂੰ ਜਿੱਦ ਤੇ ਗੈਸਟਰ ਨੂੰ ਤਨਖਾਹ ਲਾ ਦੇ ਫਿਰ ਪੈਸੇ ਦਾ ਕਰੀਏ ਇਹਨਾਂ ਦੀ ਗੱਲ ਤਾਂ ਕਰੀਏ ਹੂੰ ਉਹ ਜਿਹੜਾ ਵੀ ਇਹ ਸਰਕਾਰ ਕਰ ਤਰ੍ਹਾਂ ਲਾ ਦੇ ਹੁਣ ਮੇਰੀ ਗੱਲ ਠਾਹ ਅਸੀਂ ਪੈਸੇ ਨਹੀਂ ਹੂੰ ਹੂੰ ਬਿਲਕੁਲ ਜੀ ਬਿਲਕੁਲ ਕਿਹੜੇ ਕੋਲੇ ਕੋਲੇ ਪਾਸੇ ਲੇੜੀ ਕਿ ਨਹੀਂ ਕਿਹੜਾ ਸਮੇਂ ਦਾ ਜੰਦਾ ਮੈਨੂੰ ਆ ਦੱਸੋ ਉਹਨਾਂ ਨੇ ਬੁਚੇ ਰੋਈ ਇਹ ਰਾਬਿਆ ਰਸਤਾ ਠੀਕ ਹੈ ਹੂੰ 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 ਉਹਨਾਂ ਨੇ ਤਾਲ ਲਿੰਦੇ ਉਹਨਾਂ ਲਈ ਪਤਾ ਕਿਉਂ ਹੁੰਦੀ ਹੈ ਉਹਨੇ ਫਰਮਾਇਆ ਪਹਿਲੇ ਨਹੀਂ ਵੀ ਆ ਇਸ ਤਰ੍ਹਾਂ ਇਹ ਸਟੇ ਕਰਨਾ ਉਹਨਾਂ ਨੇ ਤਾਲ ਲਿੰਦੇ ਉਹਨਾਂ ਨੂੰ ਗੜੀ ਕਰਦੀਆਂ ਕਿਉਂਕਿ ਜਦੋਂ ਅੱਜ ਨਹੀਂ ਰੁਕ ਸਕਦੇ ਲੱਗੀ ਜੀ ਇਹ ਵੀ ਆ ਵੀ ਤਾਂ ਦੇਖੋ ਨਾ ਵੀ ਕਿ ਅਸੀਂ ਦਾ ਪਰਿਵਾਰ ਦਾ ਜੀ ਜਾਂਦਾ ਕਿੰਨਾ ਦੁੱਖ ਹੁੰਦਾ ਹਨਾ ਅਗਰ ਆਪਣਾ ਰਸਤਾ ਹੈਗਾ ਇਹ ਜਿਹੜਾ ਰਸਤਾ ਅਸੀਂ ਚੁਣਿਆਗਾ ਇਹ ਵੀ ਗਲਤ ਹੈ ਨਾ ਵੀ ਇਹਦਾ ਇਹਦਾ ਐਂਡ ਮਾੜਾ ਹੈ ਨਾ ਜੇ ਸੋ ਉਹਨੇ ਸੋਨਾ ਵੀ ਸੋਨਾ ਵੀ ਤਿੰਨ ਹੱਲਾ ਸੀ ਦੀ ਵੀ ਸੰਦਾ ਦਾ ਕੋ ਗੁਰੂ ਹੈ ਵਿਆਹ ਸੀ ਉਹ ਦੇਖ ਕੇ ਬਣ ਗਏ ਹੂੰ ਹੂੰ ਫਿਰ ਨਹੀਂ ਬਣਾਇਆ ਪੁੱਤ ਨਹੀਂ ਬਣਾਇਆ ਰਹੀ ਅੱਜ ਵਰਤਿ ਢੇਗੀ ਹੂੰ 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 ਤੁਹਾਨੂੰ ਕੀ ਤੁਹਾਨੂੰ ਕਹਿੰਦੇ ਜੇ ਵਰਤਨ ਵੈਜ ਜੇ ਕੋਈ ਨਜ਼ਰ ਸਜਾ ਦੇ ਵੀ ਕਿਸੇ ਨੂੰ ਹੂੰ ਉਹ ਜੀ ਦੀ ਜੀ ਰਹਿਣ ਨੂੰ ਉਹ ਵੀ ਕਰ ਲੂਗਾ ਤਾਂ ਹੂੰ ਤੁਸੀਂ ਕੀ ਕਰ ਤੁਹਾਨੂੰ ਮੇਰਾ ਸੁਣ ਚੜ੍ਹਦੀ ਗਰ ਦੇ ਤਿਆਰੀ ਚ ਚੱਜੇ ਵੀ ਹਾਂਜੀ ਬਿਲਕੁਲ ਜੈ ਜੀ ਤੁਹਾਨੂੰ ਪਤਾ ਜਾਂਦਾ ਵੀ ਤੁਹਾਡਾ ਵੀ ਕਿਹਾ ਕਾਰਨ ਜਿਵੇਂ ਜਿਹੜਾ ਤੁਸੀਂ ਰਾਸਤਾ ਸੁਣਿਆ ਜੀ ਤੇ ਆਏ ਕੁਝ ਹੁੰਦਾ ਬਾਈ ਹੋਰ ਕੋਈ ਇੱਕਰੀ ਨਹੀਂ ਹੁੰਦਾ ਕੋਈ ਕਿਸੇ ਨੂੰ ਕੁਝ ਨਹੀਂ ਹੁੰਦਾ ਬੰਟੀ ਬੈਂਸ ਨਾਲ ਤੁਹਾਡੀ ਕਦੋਂ ਗੱਲ ਹੋਈ ਲਾਸਟ ਜੀ